ਉਧਰ ਕਲਕੱਤਾ ਦੇ ਵਿੱਚ ਜੂਨੀਅਰ ਡਾਕਟਰ ਦੇ ਨਾਲ ਵਾਪਰੀ ਘਟਨਾ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਹਾਹਾਕਾਰ ਹੈ ਜਿਹੜੀ ਮਚੀ ਹੋਈ ਹੈ ਤੇ ਪੂਰੇ ਦੇਸ਼ ਦੇ ਵਿੱਚ ਡਾਕਟਰਾਂ ਦੇ ਵੱਲੋਂ ਪ੍ਰਦਰਸ਼ਨ ਕਰਕੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਦੂਜੇ ਪਾਸੇ ਅੰਮ੍ਰਿਤਸਰ ਦੇ ਵਿੱਚ ਹਲਕਾ ਦੱਖਣੀ ਤੋਂ ਵਿਧਾਇਕ ਤੇ ਸਾਬਕਾ ਕੈਬਨਿਟ ਮੰਤਰੀ ਡਾਕਟਰ ਇੰਦਰਬੀਰ ਸਿੰਘ ਨਿੱਜਰ ਨੇ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਅਤੇ ਮੈਡੀਕਲ ਕਾਲਜ ਦੇ ਵਿੱਚ ਕੋਲਕਾਤਾ ਵਿਖੇ ਹੋਈ ਘਟਨਾ ਦੇ ਰੋਸ ਵਜੋਂ ਡਾਕਟਰਾਂ ਦੇ ਵਿੱਚ ਜੋ ਤਣਾਅ ਦੇ ਵਾਤਾਵਰਨ ਪੈਦਾ ਹੋਇਆ, ਉਸ ਨੂੰ ਦੂਰ ਕਰਨ ਦੇ ਲਈ ਡਾਕਟਰਾਂ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਨਾਲ ਹੀ ਆਮ ਆਦਮੀ ਪਾਰਟੀ ਦੇ ਵਿਧਾਇਕ ਨਿੱਜਰ ਵੱਲੋਂ ਸੁਰੱਖਿਆ ਪ੍ਰਬੰਧਾਂ ਦਾ ਹਸਪਤਾਲ ਦੇ ਵਿੱਚ ਜਾਇਜ਼ਾ ਲਿਆ ਗਿਆ। ਸੋ ਨਾਲ ਹੀ ਉਹਨਾਂ ਨੇ ਹਸਪਤਾਲਾਂ ਦੇ ਡਾਕਟਰਾਂ ਅਤੇ ਇੱਥੇ ਪੜ੍ਹ ਰਹੇ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੂੰ ਸੁਰੱਖਿਆ ਦੀ ਪੂਰੀ ਜ਼ਿੰਮੇਵਾਰੀ ਦੇ ਨਾਲ ਕਿਹਾ ਕਿ ਆਮ ਆਦਮੀ ਪਾਰਟੀ ਸਮੂਹ ਡਾਕਟਰਾਂ ਤੇ ਬੱਚਿਆਂ ਦੀ ਸੁਰੱਖਿਆ ਦੇ ਲਈ ਵਚਨਬੱਧ ਹੈ। ਸੋ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਆ ਡਾਕਟਰ ਇੰਦਰਬੀਰ ਸਿੰਘ ਨਿੱਜਰ ਦਾ ਕਹਿਣਾ ਹੈ ਕਿ ਡਾਕਟਰਾਂ ਅਤੇ ਵਿਦਿਆਰਥੀਆਂ ਨੂੰ ਭਰੋਸਾ ਦਿੱਤਾ ਗਿਆ ਹੈ ਕਿ ਪੰਜਾਬ ਸਰਕਾਰ ਤੁਹਾਡੀ ਸੁਰੱਖਿਆ ਦੀ ਗਾਰੰਟੀ ਦਿੰਦੀ ਹੈ ਅਤੇ ਕੱਲ੍ਹ ਹੀ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਜੋ ਹਦਾਇਤਾਂ ਨੇ ਉਸ ਦੇ ਉੱਤੇ ਸਿਹਤ ਮੰਤਰੀ ਨੇ ਸਾਰੇ ਹੀ ਕਾਲਜਾਂ ਦੀ ਸੁਰੱਖਿਆ ਨੂੰ ਲੈ ਕੇ ਵਿਸ਼ੇਸ਼ ਮੀਟਿੰਗ ਸੱਦ ਲਈ ਹੈ ਤੇ ਇਸ ਦੇ ਨਾਲ ਹੀ ਕੈਂਡਲ ਮਾਰਚ ਕਰਦਿਆਂ ਡਾਕਟਰਾਂ ਨੇ ਕਿਹਾ ਕਿ ਕਲਕੱਤਾ ਵਿਖੇ ਵਾਪਰੀ ਘਟਨਾ ਜਿਹੜੀ ਉਸ ਦੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ ਤੇ ਨਾਲ ਹੀ ਵਿਦਿਆਰਥੀਆਂ ਨੇ ਫਾਂਸੀ ਦੀ ਮੰਗ ਕੀਤੀ ਹੈ।
ਸੋ ਅੱਜ ਗਵਰਨਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ 'ਚ ਪ੍ਰਿੰਸੀਪਲ ਸਾਹਿਬ ਨਾਲ, ਮੈਡੀਕਲ ਸੁਪਰਡੈਂਟ ਸਾਹਿਬ ਨਾਲ ਔਰ ਜੂਨੀਅਰ ਡਾਕਟਰਸ ਨਾਲ ਅਸੀਂ ਮੀਟਿੰਗ ਕੀਤੀ ਹੈ ਔਰ ਇਹ ਮੀਟਿੰਗ 'ਚ ਜੋ ਸਮੱਸਿਆਵਾਂ ਨੇ ਇਸ ਹਸਪਤਾਲ ਦੀਆਂ, ਉਹ ਅਸੀਂ ਡਿਸਕਸ ਕੀਤੀਆਂ ਨੇ। ਉਹ ਅਸੀਂ ਹੈਲਥ ਮਿਨਿਸਟਰ ਸਾਹਿਬ ਔਰ ਸੀਐਮ ਸਾਹਿਬ ਤੱਕ ਪਹੁੰਚਾਵਾਂਗੇ। ਲੇਕਿਨ ਸਾਡਾ ਜਿਹੜਾ ਮੇਨ ਮੁੱਦਾ ਅੱਜ ਸੀਗਾ ਕਿ ਜੇ ਸਿਕਿਉਰਿਟੀ ਹੈ ਜਿਹੜੀ ਇੱਥੇ, ਜੋ ਜਿਸ ਤਰ੍ਹਾਂ ਕਲਕੱਤੇ ਵਿੱਚ ਜੋ ਸਾਡੀ ਇੱਕ ਛੋਟੀ ਜੂਨੀਅਰ ਡਾਕਟਰ ਦੇ ਨਾਲ ਜੋ ਹੋਇਆ, ਸੋ ਉਹ ਜਿਹੀ ਕੋਈ ਚੀਜ਼ ਹੋਰ ਕਿਸ ਜਗ੍ਹਾ ਨਾ ਵਾਪਰੇ, ਉਸ ਨੂੰ ਲੈਂਦੇ ਹੋਏ ਅਸੀਂ ਸਿਕਿਉਰਿਟੀ ਐਨਵਾਇਰਮੈਂਟ ਡਿਸਕਸ ਕਰ ਰਹੇ ਸੀਗੇ ਔਰ ਸਿਕਿਉਰਿਟੀ ਪਰਸਨਲ ਨੂੰ ਲੈ ਕੇ ਔਰ ਕਿਸ ਤਰ੍ਹਾਂ ਡਿਊਟੀ ਸ਼ੁਰੂ ਹੁੰਦੀ ਹੈ ਡਾਕਟਰਸ ਦੀ, ਕਿੰਨੇ ਵਜੇ ਘਰ ਜਾਂਦੇ ਨੇ, ਕਿਸ ਤਰ੍ਹਾਂ ਆਪਣੇ ਹੋਸਟਲਾਂ ਜਾਂਦੇ ਨੇ, ਇਹ ਸਾਰੀ ਗੱਲਾਂ ਅਸੀਂ ਸ਼ੇਅਰ ਕੀਤੀਆਂ ਨੇ। ਤੇ ਮੈਨੂੰ ਆਸ ਹੈ ਕਿ ਅਸੀਂ ਇਸ ਗੱਲ ਤੇ ਜਿਹੜੀ ਜਿਹੜੀ ਸਾਡੇ ਉਹ ਇਲਾਕੇ ਨੇ ਜਿੱਥੇ ਸਾਡੀ ਕਮਜ਼ੋਰੀਆਂ ਨੇ, ਅਸੀਂ ਉਹਨਾਂ ਨੂੰ ਠੀਕ ਕਰ ਸਕਾਂਗੇ ਤਾਂ ਕਿ ਸਾਡੀਆਂ ਬੱਚੀਆਂ ਜਿਹੜੀਆਂ ਡਾਕਟਰਸ ਨੇ, ਸਟਾਫ ਨਰਸਿਸ ਨੇ, ਹੋਰ ਜਿਹੜਾ ਬਾਕੀ ਸਟਾਫ ਹੈ, ਉਹ ਇੱਕ ਮਹਿਫੂਜ਼ ਤਰੀਕੇ ਦੇ ਨਾਲ ਕੰਮ ਤੇ ਆ ਸਕੇ ਤੇ ਕੰਮ ਤੋਂ ਜਾ ਸਕੇ।
ਡਾਕਟਰ ਡਾਕਟਰ ਸਾਹਿਬ ਨਾਲ ਕੀ ਡਿਸਕਸ ਹੋਈ ਹੈ, ਕੀ ਕੀ ਉਹਨਾਂ ਨੇ ਤੁਹਾਨੂੰ ਦੱਸਿਆ, ਜਾਣਕਾਰੀ ਦਿੱਤੀ ਹੈ ਜੀ?
ਐਨਵਾਇਰਮੈਂਟ ਠੀਕ ਹੀ ਹੈ ਜੀ, ਪ੍ਰਿੰਸੀਪਲ ਸਾਹਿਬ ਖੁਸ਼ ਨੇ ਆਪਣੇ ਸਾਰੇ ਘਰ ਸਾਰੇ ਸਿਸਟਮ ਦੇ ਨਾਲ। ਸਿਰਫ ਇਹ ਹੈ ਕਿ ਕੁਝ ਸਾਡੇ ਕੋਲ ਸਿਕਿਉਰਿਟੀ ਪਰਸਨਲ ਘੱਟ ਨੇ, ਕੁਝ ਉਹਨਾਂ ਦੇ ਟ੍ਰੇਨਿੰਗ ਦੀ ਲੋੜ ਹੈ ਔਰ ਜਿਹੜੀ ਪਾਰਕਿੰਗਸ ਨੇ ਇਹਨਾਂ ਨੂੰ ਹੋਰ ਚੰਗੀ ਤਰ੍ਹਾਂ ਦੇਖਣ ਦੀ ਲੋੜ ਹੈ, ਅਗਲੀ ਪਿਛਲੀ ਪਾਰਕਿੰਗ ਨੂੰ, ਔਰ ਜਦੋਂ ਰਾਤ ਨੂੰ ਸਾਡੇ ਡਾਕਟਰਸ ਔਰ ਸਟਾਫ ਨਰਸਿਸ ਕੰਮ ਤੇ ਆਉਂਦੀਆਂ ਜਾਂ ਕੰਮ ਤੋਂ ਜਾਂਦੀਆਂ, ਉਸ ਨੂੰ ਸੁਪਰਵਾਈਜ਼ ਕਰਨ ਦੀ ਲੋੜ ਹੈ। ਸੋ ਕੁਝ ਇਹੋ ਜਿਹੇ ਦਰਵਾਜ਼ੇ ਨੇ ਜਿਹੜੇ ਬੇਫਜ਼ੂਲ ਖੁੱਲ੍ਹੇ ਹੋਏ ਨੇ, ਉਹਨੂੰ ਅਸੀਂ ਬੰਦ ਕਰਾਂਗੇ ਤਾਂ ਕਿ ਐਗਜ਼ਿਟ ਜਿਹੜੀ ਐਂਟਰੀ ਹੈ ਹਸਪਤਾਲ ਦੀ ਉਹ ਘਟਣ, ਤਾਂ ਕਿ ਅਸੀਂ ਸੁਪਰਵਾਈਜ਼ ਕਰ ਸਕੀਏ ਆਉਂਦੇ ਜਾਂਦੇ ਪੇਸ਼ੈਂਟਸ ਨੂੰ ਤੇ ਉਹਨਾਂ ਦੇ ਅਟੈਂਡੈਂਟਸ ਨੂੰ।
ਠੀਕ ਸਰ।